ਸਤਿ ਸ੍ਰੀ ਅਕਾਲ, ਮੈਂ ਦਵਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਜਸ ਟੀਵੀ। ਨਾਰਥ ਅਮਰੀਕਾ ਮਿਡਵੈਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਇੰਡੀਆਨਾ ਦੇ ਇੱਕ ਜੱਜ ਅਤੇ ਉਸ ਦੀ ਪਤਨੀ ਨੂੰ ਉਹਨਾਂ ਦੇ ਘਰ ਵਿੱਚ ਗੋਲੀ ਮਾਰ ਦਿੱਤੀ ਗਈ। ਇੰਡੀਆਨਾ ਦੇ ਚੀਫ ਜਸਟਿਸ ਨੇ ਜੱਜਾਂ ਨੂੰ ਲਿਖੇ ਇੱਕ ਪੱਤਰ 'ਚ ਇਸ ਘਟਨਾ ਬਾਰੇ ਦੱਸਿਆ ਹੈ। ਲਾਫਾਇਟ ਇੰਡੀਆਨਾ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਸਤਾਰਾਂ ਸੌ ਬਲਾਕ ਦੇ ਮਿਲ ਪੌਂਡ ਲੇਨ 'ਚ ਗੋਲੀਬਾਰੀ ਦੀ ਰਿਪੋਰਟ ਲਈ ਬੁਲਾਇਆ ਗਿਆ ਸੀ। ਉੱਥੇ ਪੁਲਿਸ ਨੂੰ ਪਤਾ ਲੱਗਿਆ ਕਿ ਸਟੀਵਨ ਮੇਅਰ ਅਤੇ ਉਸ ਦੀ ਪਤਨੀ ਕਿੰਬਰਲੀ ਨੂੰ ਗੋਲੀ ਮਾਰ ਦਿੱਤੀ ਗਈ। ਪੁਲਿਸ ਨੇ ਦੱਸਿਆ ਕਿ ਸਟੀਵਨ ਮੇਅਰ ਦੀ ਬਾਂਹ ਵਿੱਚ ਗੋਲੀ ਲੱਗੀ ਸੀ ਅਤੇ ਕਿੰਬਰਲੀ ਮੇਅਰ ਦੇ ਕਮਰ 'ਚ ਗੋਲੀ ਲੱਗੀ ਸੀ। ਪੁਲਿਸ ਨੇ ਕਿਹਾ ਕਿ ਦੋਵਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ। ਲਾਫੇਟ ਪੁਲਿਸ ਵਿਭਾਗ, ਇੰਡੀਆਨਾ ਸਟੇਟ ਪੁਲਿਸ, ਟਿਪੇਕਨੋਏ ਕਾਉਂਟੀ ਸ਼ੈਰਿਫ ਦਫ਼ਤਰ, ਵੈਸਟ ਲਾਫੇਟ ਪੁਲਿਸ ਵਿਭਾਗ, ਟਿਪੇਕਨੋਏ ਕਾਉਂਟੀ ਪ੍ਰੋਸੀਕਿਊਟਰ ਦਫ਼ਤਰ ਅਤੇ F B I ਨਾਲ ਮਿਲ ਕੇ ਘਟਨਾ ਦੀ ਜਾਂਚ ਕਰ ਰਿਹਾ ਹੈ। ਇੰਡੀਆਨਾ ਟ੍ਰਾਇਲ ਅਤੇ ਅਪੀਲੀ ਅਦਾਲਤ ਦੇ ਜੱਜਾਂ ਨੂੰ ਇੱਕ ਸੰਦੇਸ਼ ਵਿੱਚ ਇੰਡੀਆਨਾ ਸੁਪਰੀਮ ਕੋਰਟ ਦੀ ਚੀਫ ਜਸਟਿਸ ਨੇ ਕਿਹਾ ਕਿ ਉਹ ਜੱਜ ਅਤੇ ਉਹਨਾਂ ਦੀ ਪਤਨੀ ਦੇ ਜ਼ਿੰਦਾ ਹੋਣ ਲਈ ਬਹੁਤ ਧੰਨਵਾਦੀ ਨੇ।